ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਆਪਾਂ ਪਿੰਡ ਝੁਨੀਰ, ਜ਼ਿਲ੍ਹਾ ਪੈਂਦਾ ਮਾਨਸਾ, ਤੇ ਅੱਜ ਦੀ ਵੀਡੀਓ ਬੜੀ ਖਾਸ ਹੋਣ ਜਾ ਰਹੀ ਆ। ਕਈ ਭਰਾਵਾਂ ਦੇ ਆਪਾਂ ਨੂੰ ਕਮੈਂਟ ਆ ਰਹੇ ਸੀ ਵੀ ਕੋਈ ਚੰਗਾ ਝੋਟਾ ਦਿਖਾਓ ਕ੍ਰੋਸਿੰਗ ਵਾਸਤੇ, ਤੇ ਅੱਜ ਦੀ ਵੀਡੀਓ 'ਚ ਇੱਕ ਕ੍ਰੋਸਿੰਗ ਲਈ ਝੋਟਾ ਵੀਰੇ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਲੈਣ ਡਿਟੇਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਮ, ਐਡਰੈਸ ਤੇ ਫੋਨ ਨੰਬਰ ਵੀਡੀਓ 'ਚ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਪਿੰਡ ਝੁਨੀਰ ਹੈ ਵੀਰੇ, ਡਿਸਟ੍ਰਿਕਟ ਮਾਨਸਾ। ਮੇਰਾ ਨਾਮ ਨਿਰਮਲ ਸਿੰਘ, ਸਨ ਆਫ ਮਨਜੀਤ ਸਿੰਘ।
ਠੀਕ ਹੈ ਜੀ। ਠੀਕ ਹੈ।
ਮੈਂ ਆਰਮੀ ਦੇ ਵਿੱਚੋਂ ਪੈਨਸ਼ਨ ਆਇਆ ਵੀਰੇ। ਮੈਨੂੰ ਸ਼ੌਂਕ ਹੈ ਮੱਝਾਂ ਦਾ, ਪਸ਼ੂ ਪਾਲਣ ਦਾ, ਚੰਗੀ ਬਰੀਡਿੰਗ ਤੇ ਕੰਮ ਕਰਨ ਦਾ ਮੈਨੂੰ ਸ਼ੌਂਕ ਹੈ।
ਠੀਕ
ਇਸੇ ਕਰਕੇ ਆਪਾਂ ਇੱਕ ਕੱਟਾ ਲੈ ਕੇ ਆਏ ਆ।
ਠੀਕ ਹੈ ਜੀ।
ਡੀ ਐਨ ਏ ਤੱਕ ਦੀ ਆਪਣੀ ਇਹਦੀ ਗਾਰੰਟੀ ਹੋਊਗੀ।
ਠੀਕ ਹੈ ਵੀਰੇ।
ਇਹ ਐਮ ਉਨੱਤੀ ਸੀਮਨ ਦਾ ਖੁਦ, ਤੇ ਮਾਂ ਦਾ ਮਿਲਕ ਰਿਕਾਰਡ ਇਹਦਾ ਪੱਚੀ ਪਲੱਸ ਦਾ।
ਠੀਕ ਹੈ ਜੀ।
ਇਹਦੇ ਬਰਥ ਦੀ ਆਪਣੇ ਕੋਲੇ ਵੀਡੀਓ ਆ, ਆਪਾਂ ਵੀਡੀਓ ਵੀ ਤੁਹਾਨੂੰ ਸੈਂਡ ਕਰ ਦਿਆਂਗੇ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਜੀ।
ਡੀ ਐਨ ਏ ਤੱਕ ਦੀ ਆਪਾਂ ਗਾਰੰਟੀ ਲੈਂਦੇ ਆ ਜੀ ਇਹਦੀ।
ਠੀਕ ਹੈ ਵੀਰੇ।
ਹਾਂ, ਆਪਣਾ ਜਿਹੜਾ ਮਿੱਤਰ ਹੈਗਾ, ਜਿਹੜਾ ਨਾ ਆਪਾਂ ਨੂੰ ਮੱਝਾਂ ਭੇਜਦਾ ਹੈਗਾ, ਬਹੁਤ ਚੰਗਾ ਦੋਸਤ ਹੈ, ਸਰਕਾਰੀ ਡਾਕਟਰ ਹੈ।
ਹਾਂਜੀ।
ਉਹਨੇ ਖੁਦ ਆਪਦੇ ਹੱਥ ਨਾਲ ਐਮ ਉਨੱਤੀ ਦਾ ਸੀਮਨ ਇਹਦੀ ਮਾਤਾ ਦੇ ਭਰਿਆ ਸੀ।
ਠੀਕ ਹੈ ਜੀ।
ਹਾਂ ਜੀ, ਤਾਂ ਕਰਕੇ ਆਪਾਂ ਡੀ ਐਨ ਏ ਤੱਕ ਦੀ ਵੀ ਗਾਰੰਟੀ ਲੈਂਦੇ ਆ ਜੀ ਐਮ ਉਨੱਤੀ ਦੀ।
ਤੇ ਉਮਰ ਕਿੰਨੀ ਹੋ ਗਈ ਵੀਰੇ ਇਹਦੀ?
ਉਮਰ ਇਹਦੀ ਜੀ ਸਵਾ ਦੋ ਤੋਂ ਢਾਈ ਸਾਲ ਹੈ। ਦੰਦ ਸਿੱਟਿਆ ਹਜੇ ਕੱਢੇ ਨਹੀਂ ਮੰਨ ਲਓ, ਦੋ ਦੰਦ ਹੋਇਆ ਨਹੀਂ।
ਅੱਛਾ, ਤੇ ਮੂੰਹ ਆਪਣੀ ਆਫ ਕੈਮਰਾ ਗੱਲ ਹੋਈ ਹੈ ਵੀ ਸਾਊ ਪੂਰਾ ਗਾ, ਸੀਲ ਸਾਊ ਪੂਰਾ, ਦੰਦ ਪਟਾ ਦੂਗਾ।
ਹਾਂ, ਲਓ
ਇੱਕ ਵਾਰੀ ਦਰਸ਼ਕਾਂ ਨੂੰ ਚੈੱਕ ਕਰਾ ਦਿੰਦੇ।
ਲਓ ਜੀ,
ਲਓ ਵੀ ਸੱਜਣੋ, ਚੈੱਕ ਕਰ ਲਓ ਇੱਕ ਵਾਰ।
ਪੂਰੇ ਦੰਦ ਆਏ ਨਹੀਂ ਜੀ, ਜਿਵੇਂ ਮਰਜ਼ੀ ਮੂੰਹ ਚ ਪਾਈ ਜਾਓ ਜੀ, ਇੰਨਾ ਸੀਲ ਹੈ ਇਹਨੂੰ।
ਹਾਂ, ਦੋ ਦੰਦ ਹੈ, ਸੀਲ ਸਾਊ ਪੂਰਾ ਗਾ। ਬਾਕੀ ਬੀੜ
ਚਾਹੇ ਬੱਚਾ ਇੱਥੋਂ ਖੋਲ ਕੇ ਜੀ ਉੱਥੇ ਬੰਨ ਤੇ ਲਿਜਾ ਕੇ, ਨਾ ਇਹਨੇ ਭੱਜਣਾ ਨਾ ਦੌੜਨਾ ਨਾ।
ਹਾਂਜੀ ਹਾਂਜੀ, ਉਹ ਤਾਂ ਚੰਗੀ ਨਸਲ ਦੀਆਂ ਨਿਸ਼ਾਨੀਆਂ ਹੁੰਦੀਆਂ ਪਿਓਰਟੀ ਦੀਆਂ।
ਹਾਂ,
ਇੱਕ ਵਾਰੀ ਤੋਰ ਕੇ ਦਿਖਾ ਦਿਓ ਵੀਰੇ ਦਰਸ਼ਕਾਂ ਨੂੰ।
ਇੰਨਾ ਸੀਲ ਹੈ ਜੀ, ਛੱਡ ਗੱਲ ਦੇ।
ਬਾਕੀ ਨੱਥ ਨੁੱਥ ਬਾਈਆਂ ਨੇ ਮਾਰੀ ਨਹੀਂ। ਕ੍ਰੋਸਿੰਗ ਵਾਸਤੇ ਛੱਡ ਦਿਓ ਵੀਰੇ ਫਿਰ?
ਕ੍ਰੋਸਿੰਗ ਵਾਸਤੇ ਜੀ ਆਪਾਂ ਇੱਕ ਦੋ ਮੱਝਾਂ ਦੇ ਆਪਦੇ ਘਰ ਵਾਲੀਆਂ ਤੇ ਛੱਡਿਆ ਜੀ।
ਤੇ ਬਾਕੀ ਬਾਈ ਦਾ ਆਪਦਾ ਵੀ ਸੋਹਣਾ ਕੰਮ ਆ, ਕਾਰੋਬਾਰ ਪੂਰਾ ਸੈੱਟ ਆ।
ਤਿੰਨ ਚਾਰ ਮੱਝਾਂ ਤੇ।
ਬਾਈ ਪੈਨਸ਼ਨ ਆਇਆ ਹੋਇਆਗਾ, ਆਰਮੀ ਰਿਟਾਇਰ, ਤੇ ਸੀਲ ਸਾਊ ਸੱਜਣੋ ਪੂਰਾ ਗਾ, ਇਹ ਜੀ ਗੱਲ ਨਹੀਂ। ਤੇ ਬਾਕੀ ਜ਼ੋਰ ਜਾਨਵਰ 'ਚ ਪੂਰਾ ਥੋੜ੍ਹਾ ਜਿਹਾ ਕਰਦਾ ਤਾਂ ਕਰਕੇ। ਬਾਕੀ ਬਾਕੀ ਬਾਈ ਦਾ ਕੰਮ ਦੂਜਾ ਵੀ ਬਹੁਤ ਘੈਂਟ ਹੈਗਾ, ਉਹਦੀ ਵੀ ਵੀਡੀਓ ਆਪਾਂ ਕਵਰ ਕਰਾਂਗੇ ਅੱਗੇ। ਬਾਕੀ ਟੈਸਟੀਕਲਾਂ ਦਾ ਪੂਰਾ ਸਾਫ ਸੁਥਰਾ ਹੈ, ਕੱਦ ਕਾਠ ਦਾ ਬਹੁਤ ਟੌਪ ਹੈ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਨਗੀਨਾ ਹਾਲੇ। ਬਾਕੀ ਮੂੰਹੋਂ ਦੋ ਦੰਦ ਹੋਏ, ਹਾਲੇ ਦੰਦ ਸਿੱਟੇ ਨੇ, ਤੇ ਦੰਦ ਭਰਨ ਤੱਕ ਇਹ ਪੂਰਾ ਹਾਈਟ ਲੈਂਥ ਪੂਰੀ ਕਰ ਜੂਗਾ ਬੱਚਾ ਵਾਲੇ।
ਹਾਂ,
ਬਾਕੀ ਵੀਰੇ ਇਹਦੀ ਫੀਸ ਕਿੰਨੀ ਹੈਗੀ ਕ੍ਰੋਸਿੰਗ ਦੀ?
ਕ੍ਰੋਸਿੰਗ ਦੀ ਫੀਸ ਤਾਂ ਵੀਰੇ ਆਪਾਂ ਕੇਰਾਂ ਹਜ਼ਾਰ ਰੁਪਈਆ ਰੱਖਿਆ। ਚਲੋ ਕੋਈ ਜ਼ਰੂਰਤਮੰਦ ਹੋਊਗਾ, ਆਪਾਂ ਉਹਦੇ ਵਾਸਤੇ ਪੱਕਾ ਹੀ ਨਹੀਂ ਵੀ ਹਾਂ ਦੂਰੋਂ ਆਉਂਦਾ, ਆਪਾਂ ਨੂੰ ਕੋਈ ਚੱਕਰ ਨਹੀਂ ਜੀ।
ਠੀਕ ਹੈ ਜੀ। ਚਲੋ ਕੋਈ ਭਰਾ ਮਤਲਬ ਦੂਰੋਂ ਆਉਂਦਾ ਗਾ ਮਤਲਬ।
ਆਪਾਂ ਕੋਈ ਇਹਦਾ ਬਿਜ਼ਨਸ ਨਹੀਂ, ਆਪਾਂ ਨੂੰ ਤਾਂ ਸ਼ੌਂਕ ਹੈ।
ਹਾਂ ਹਾਂ, ਹਾਂਜੀ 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 ਹਾਂਜੀ
ਆਪਾਂ ਤਾਂ ਇਹ ਕਹਿਣਾ ਵੀ ਚੰਗੀ ਆਪਣੇ ਇਲਾਕੇ ਦੇ ਵਿੱਚ ਚੰਗੀ ਬਰੀਡ ਪੈਦਾ ਹੋਵੇਗੀ, ਤਾਂ ਕਰਕੇ ਆਪਾਂ ਇਹ ਝੋਟਾ ਲੈ ਕੇ ਕੱਟਾ ਵਧੀਆ ਮੁੱਲ 'ਚ ਲੈ ਕੇ ਆਏ ਹਾਂ, ਵੀ ਆਪਣੇ ਏਰੀਏ 'ਚ ਥੋੜ੍ਹਾ ਜਿਹਾ ਬਰੀਡਿੰਗ ਦਾ ਸੁਧਾਰ ਹੋਵੇ, ਕਿਉਂਕਿ ਆਪਣੇ ਬਰੀਡਿੰਗ ਦੇ ਉੱਤੇ ਬਹੁਤ ਘੱਟ ਕੰਮ ਕਰ ਰਹੇ ਨੇ ਆਪਣਾ ਡਿਸਟ੍ਰਿਕਟ।
ਹਾਂਜੀ, ਉਹ ਤਾਂ ਹੈ। ਹਾਂਜੀ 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 ਹਾਂਜੀ,
ਤਾਂ ਕਰਕੇ ਜੀ ਆਪਾਂ ਇਹ ਇੱਕ ਨਸਲ ਸੁਧਾਰ ਵਾਸਤੇ ਆਪਾਂ ਵਧੀਆ ਪੈਸੇ ਦੇ ਕੇ ਲੈ ਕੇ ਆਏ ਹਾਂ। ਬਸ ਸ਼ੌਂਕ ਵਜੋਂ ਆ, ਪੈਸਾ ਮੈਟਰ ਨਹੀਂ ਕਰਦਾ ਜੀ ਸ਼ੌਂਕ ਦੇ ਵਿੱਚ।
ਠੀਕ ਹੈ ਵੀਰੇ। ਹਾਂਜੀ ਹਾਂਜੀ ਤੇ ਨੰਬਰ ਜ਼ਰੂਰ ਬੋਲ ਦਿਓ ਇੱਕ ਵਾਰ ਵੀਡੀਓ 'ਚ ਆਪਣਾ।
ਨੰਬਰ ਹੈ ਜੀ ਆਪਣਾ ਚੁਰਾਨਵੇਂ ਛੇ ਸੌ ਉਣੰਜਾ ਤੇਈ ਪੰਜ ਸੌ ਤਰਤਾਲੀ, ਇਹ WhatsApp number ਹੈ ਜੀ, ਤੇ ਕਾਲਿੰਗ ਨੰਬਰ ਹੈ ਛਿਆਨਵੇਂ ਬਿਆਸੀ ਸੋਲਾਂ ਪਚਾਨਵੇਂ ਅਠਤਾਲੀ।
ਠੀਕ ਹੈ। ਠੀਕ ਹੈ। ਬਾਕੀ ਜਿਹੜੇ ਵੀ ਭਰਾ ਨੇ ਆਪਣੀਆਂ ਮੱਝਾਂ ਕ੍ਰੋਸ ਕਰਵਾਉਣੀਆਂ ਤਾਂ ਬਾਈ ਨੇ ਇੱਕ ਵਾਰੀ ਸੰਪਰਕ ਜ਼ਰੂਰ ਕਰ ਲਓ। ਬਾਕੀ ਪੈਸਾ ਵੀ ਸੱਜਣੋਂ ਮੈਟਰ ਨਹੀਂ ਕਰਦਾ ਹੁੰਦਾ। ਬਾਕੀ ਬਾਈ ਦਾ ਇਹ ਉਪਰਾਲਾ ਗਾ ਵੀ ਆਪਣੇ ਏਰੀਏ ਮਾਨਸਾ ਜ਼ਿਲ੍ਹੇ 'ਚ ਖਾਸ ਕਰਕੇ ਅਤੇ ਝੋਟਿਆਂ ਦੀ ਡੁਪਲੀਕੇਸੀ ਬਹੁਤ ਜ਼ਿਆਦਾ ਗੀ, ਸੀਮਨ ਬਹੁਤ ਨਕਲੀ ਆਉਂਦੇ ਨੇ ਅਤੇ ਮਾਂ ਦਾ ਰਿਕਾਰਡ ਬਈ ਬਾਈ ਦੇ ਦੱਸਣ ਮੁਤਾਬਕ ਚੰਗਾ। ਅਤੇ ਬਾਕੀ ਤੁਸੀਂ ਇੱਥੇ ਆਉਂਗੇ, ਝੋਟਾ ਦੇਖੋਗੇ ਤਾਂ ਸੱਜਣੋਂ ਤੁਹਾਡੀ ਰੂਹ ਖੁਸ਼ ਹੋਊਗੀ, ਇਹੋ ਜਿਹੀ ਗੱਲ ਨਹੀਂ। ਬਾਕੀ ਬਾਈ ਆਪ ਵੀ ਬਹੁਤ ਨਿੱਘੇ ਸੁਭਾਅ ਦਾ ਮਾਲਕ ਹੈ। ਅਤੇ ਵੀਡੀਓ ਚੰਗੀ ਲੱਗੀ ਤਾਂ ਆਪਣੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।